ਬਸ ਠੀਕ ਆ। ਬਹੁਤ ਸਾਫ਼ ਸੁਥਰਾ ਜਿਹਾ ਏਰੀਆ ਲੱਗ ਰਿਹਾ ਇੱਥੇ ਯਾਰ। ਮੈਂ ਦੁਪਹਿਰੇ ਇੱਥੇ ਹੀ ਆ ਜਾਂਦਾ, ਪਰ ਦੁਪਹਿਰੇ ਹੋਣਾ ਨਹੀਂ ਕੋਈ ਇੱਥੇ ਸਾਲਾ, ਹਨਾ।
ਬਥੇਰੀ ਇੱਥੇ ਮਾਮਾ ਦੁਨੀਆ, ਇਹ ਚੈਂਤਰੋ ਆ।
ਆਹ ਚੈਂਤਰੋ ਕਹਿੰਦੇ ਇਹਨੂੰ। ਚੈਂਤਰੋ ਮਤਲਬ ਸੈਂਟਰ। ਹਾਂ। ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾਵਾਂ ਵਧੀਆ ਚੀਜ਼। ਆਪਣੇ ਜਿਹੜਾ ਲਾਹੌਰ ਆ ਨਾ, ਲਾਹੌਰ ਐਦਾਂ ਚਣਾਈ ਹੋਈ ਹੋਈ ਆ। ਲਾਹੌਰ ਤਾਂ ਹੀ ਸੋਹਣਾ ਸੀ, ਹੁਣ ਵੀ ਸੋਹਣਾ ਵੈਸੇ। ਇਹਨਾਂ ਨੇ ਸਾਰੀ ਕਾਪੀ ਆਪਣੇ ਪੰਜਾਬ ਦੀ ਮਾਰੀ ਪੁਰਾਣੇ ਦੀ। ਇਹਨਾਂ ਕੋਲ ਕੱਖ ਨਹੀਂ ਸੀ, ਅੰਗਰੇਜ਼ਾਂ ਕੋਲੇ ਕੋਈ ਖਾਸ ਚੀਜ਼ ਨਹੀਂ ਸੀ। ਆਹ ਹੁਣ ਆਪਣੇ ਬਣੇ ਸੀਗਾ, ਸਾਰੀ ਚੀਜ਼ ਆਪਣੇ ਬਣੀ ਸੀ ਪਹਿਲਾਂ ਦੇ, ਸਾਰੀ ਕਾਪੀ ਮਾਰੀ ਹੋਈ ਇਹਨਾਂ ਨੇ ਪੁਰਾਣੀਆਂ ਚੀਜ਼ਾਂ ਦੀ। ਹਾਂ, ਕਿੰਨਾ ਵਧੀਆ ਲੱਗ ਰਿਹਾ ਤੁਰ ਕੇ ਇੱਥੇ, ਸਾਫ਼ ਸੁਥਰਾ, ਕਿਆ ਬਾਤ ਹੈ, ਸਿਰਾ ਗੱਲਬਾਤ ਆ। ਇਹ ਰੀਲ ਬਣਾਉਣ ਵਾਲੀ ਇੱਥੇ ਨਾ ਇੱਕ, ਆਉਂਦੇ ਹੋਏ ਬਣਾਵਾਂਗੇ। 2 ਮਿੰਟ ਦੀ ਵੀਡੀਓ ਬਣਾਉਣੀ ਆ ਵੈਸੇ ਹੀ ਦਿਖਾਵੇ ਦੀ, ਉਹ ਜਿਹੜੇ ਆਪਣੇ ਕਸਟਮਰ ਨੇ ਉਹ ਦੇਖ ਲੈਣਗੇ। ਉਹ ਆਹ ਨਹੀਂ ਦਿਖਾਉਣਾ, ਮਸਲਾ ਵੱਧ ਜਾਂਦਾ। ਇਹਦਾ ਕੋਈ ਚੱਕਰ ਨਹੀਂ ਹੈਗਾ। ਸ਼ੋਰੂਮ ਤੇ ਵੈਰੀ ਨਾਈਸ ਟ੍ਰੈਡੀਸ਼ਨਲ ਹੈ। ਓਏ ਹੋਏ, ਘੜੀਆਂ ਕਿੰਨੀਆਂ ਸੋਹਣੀਆਂ ਨੇ ਭਾਈ। ਉਰੇ ਵੀ ਰੀਲ ਬਣਾਉਣ ਵਾਲੀ ਆ। ਆਪਣੇ ਪੇਂਟਿੰਗ ਇੱਦਾਂ ਹੁੰਦੀ ਸੀ ਪਹਿਲਾਂ, ਇਹਨਾਂ ਦੀ ਵੀ ਪੁਰਾਣੀ ਹੋਈ ਹੋਈ ਆ ਮੇਰੇ ਹਿਸਾਬ ਨਾਲ। ਸ਼ੋਰੂਮ ਆ, ਆਹ ਕੱਪੜੇ ਦਾ ਸ਼ੋਰੂਮ, ਸਰਦੀਆਂ ਵਾਲੇ ਕੱਪੜੇ ਪਾਈ ਫਿਰਦੇ ਆ ਪਤੰਦਰ। ਯਾਰ ਮੈਂ ਕਿਉਂ ਨਹੀਂ ਆਇਆ ਦੁਪਹਿਰੇ ਇੱਥੇ? ਐਵੇਂ ਪੀ ਕੇ ਪੈ ਗਏ ਅਸੀਂ, ਖਾ ਪੀ ਕੇ। ਲਾਇਬ੍ਰੇਰੀ, ਬੱਚਿਆਂ ਦੇ ਕੱਪੜੇ। ਤੇ ਇੱਧਰੋਂ ਦਿਖਾਉਣਾ ਹੋਵੇ, ਆਂਟੀ ਮੂਹਰੇ ਆ ਗਈ ਸੀ। ਫਰਾਰੀ। ਨਾਈਸ। ਜਵਾਕਾਂ ਦਾ ਕੰਮ ਕਰਨ ਵਾਸਤੇ ਪੜ੍ਹਨਾ ਪੈਂਦਾ ਹਨਾ ਇੱਥੇ ਪਹਿਲਾਂ, ਨਹੀਂ ਤਾਂ ਮੈਂ ਕਰ ਲਵਾਂ ਆਪਦਾ ਕੰਮ ਇੱਥੇ ਕੋਈ ਮਾੜਾ ਮੋਟਾ।